ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਨਕ ਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹੱਥ ਦੇ ਮੁਹੀਂ ਬਚਾਓ ਸੁਖੀ ਬਸੈ ਮੋ ਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੂਰ ਅਛਾਨਿ ਕਰਦੈ ਕ੍ਰਿਯੈ ਸਭ ਬੈਰਨ ਕੋ ਆਦ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰਗ ਨੈ ਧਾਉ ਜੋ ਪਰ ਚਹਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਦੈ ਮੁਝੈ ਪ੍ਰੀਐ ਮਰਨ ਕਾਲ ਕਾ ਤਰਾਸ ਨਿਮਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸਤੂ ਜੋ ਕਰੇ ਔਰ ਰਖਾ ਰਾਖ ਲਿਓ ਮੈਂ ਰਖਨ ਹਾਰੇ ਸਾਇਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੇ ਚਤੁਰ ਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸੁਭਜ ਉਪਤਰਾ ਕਾਲ ਪਾਈ ਕਰ ਬਿਸਨ ਪ੍ਰਕਾਸ਼ ਸ਼ਕਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਵੇਦ ਰਾਜ ਬ੍ਰਹਮਾ ਜੋਥਿਓ ਜਬੁ ਨਕਾਲ ਸਵਲੋਕ ਸਵਾਰਾ ਨਮਸ਼ਕਾਰ ਹੈ ਤਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦੰਤੇ ਕੈਵ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾਣ ਨੇ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਓ ਸਤਰਨ ਕੋ ਫਲ ਮੋ ਬਧ ਕੀਓ کٹ کٹ کے انتر کی جانت پلے بری کی پیر پشانت چینٹی تے کونچر ستھولا سپر کرپا درشت کر فولا فلا دکھ دائے تے دکھی سکھ پائے ایک ایک کی پیر پشانے کٹ کٹ کے پٹ پٹ کی جان جب کرک کرا کرتارا پرجا ترت تب دہ پارا ਜਬ ਆ ਕਰਖ ਕਰਤ ਹੂੰ ਕਬ ਹੂੰ ਤੂੰ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸੋ ਧਾਰੇ ਆਪੇ ਆਪਣੀ ਬੂਝੂ ਚਾਰੇ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੀਦ ਪੀਦ ਅਰਿਆਲਮ ਨਿਰੰਕਾਰ ਨਿਰਵਕਾਰ ਨਿਰਲੰਬ ਆਦ ਨੀਲ ਨਾਦ ਸੰਭ ਤਾਂ ਕਾ ਮੂੜ ਉਚਾਰਦ ਪੀਤਾ ਜਾਕੋ ਭੀਵ ਨੈ ਪਾਪਤ ਬੀਤਾ ਤਾ ਕੋ ਕਰ ਪਹਨ ਅਨੁਮਾਨਤ ਮਹਾ ਮੂੜ ਕਛ ਪੀਤ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਿੰਤਨੇ ਪਿਵ ਆਪ ਆਪਨੀ ਬੁੱਧ ਹੈ 제ਤੀ ਬਰਨਤ ਭਿੰਨ ਭਿੰਨ ਤੂੰਹੇ ਤੇਤੀ ਤੁਮਰਾ ਲਖਾਂ ਨਾ ਜਾਈ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਰੰਗ ਭਿਉ ਰਾਵ ਕੀ ਭੂਪੰਦ ਚ ਜੀਰਜ ਸੀਤਜ ਕੀਨੀ ਉੱਤੇ ਪੁੰਜੇ ਖਾਨ ਬਹੁਰ ਰਚ ਦੀਨੀ ਕਹੂੰ ਫੂਲ ਰਾਜਾ ਹੈ ਬੈਠਾ ਕਹੂੰ ਸਿਮਟ ਪਿਓ ਸੰਕਰ ਇਕੱਠਾ ਸਗਰੀ ਸ੍ਰਿਸ਼ਟ ਦੇਖਾਈ ਚੰਪਵਯਾਦ ਜੁਗਾਦ ਸਰੂਪ ਸਯੰ ਪਵਯ ਅਵਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਘ ਰੋ ਦੁਸ਼ਟ ਜੀਤੇ ਉਠਵਤ ਉਤ ਪਤਾ ਸ਼ਕਲ ਮਲੇਚ ਕਰੂ ਰਣ ਕਤ जय अस तुज तव श्रणी परे तिनके दुष्ट दुखत हैव मरे पुरख जमन पग पर तिहारी तिनके तुम संकट सब तारि जो कर ले कोई एक बार त्याई है ताके काल निकट नहीं है, है रक्षा होई तहै सब काल दुष्ट रिष्ट तरे तत् काल ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰ ਹੋ ਤਾ ਕੀ ਤਾਪ ਤਨ ਕ ਮੋਹਰ ਹੋ ਰਿਤ ਸਿੱਧ ਕਰ ਮੋਹ ਸਭ ਹੋਈ ਦੁਸ਼ਟ ਛਾਛ ਵ ਸਕੈ ਨ ਕੋਈ ਇੱਕ ਬਾਰ ਜਨ ਤੁਮੈ ਸੰਭਾਰ ਅਕਾਲ ਫਾਸਤੇ ਤਹੀਂ ਉਬਾਰ ਜਨਰ ਨਾਮ ਤਿਹਾਰੋ ਕਾ ਹਾ ਦਾਰਤ ਦੁਸ਼ਟ ਦੁਖ ਤੀ ਰਹਾ ਖੜਗ ਕੀਤ ਮੈਂ ਸ਼ਰਨ ਤਿਹਾਰੀ ਪਹ ਹਾਥ ਦੇ ਲਿਹੁ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਕਿਰਪਾ ਕਰੀ ਹਮ ਪਰ ਜਗ ਮਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲ ਬਿਖ ਸ਼ਕਲ ਦੇਹੀ ਕੋ ਹਰਤਾ ਦੁਸ਼ਟ ਦੋਖਨ ਕੋ ਛੈ ਕਰਤਾ ਸ੍ਰੀ ਇਸ ਤੁਧ ਜਬ ਭੇ ਦਿਆਨ ਪੂਰਨ ਕਰਾ ਗ੍ਰੰਥ ਤਤ ਕਲਾਂ ਮਨ ਬਾਚ ਤਫਲ ਪਾਵੇ ਸੋਈ ਤੂਕ ਨ ਤਿਸ ਬਿਆਪਤ ਕੋਈ ਅੜਲ ਸੁਨੇ ਗੁੰਗ ਜੋ ਆਹੀ ਸੁਰਸਨਾ ਪਾਵਈ ਸੁਨੇ ਮੂੜ ਚਿਤ ਲਾਇ ਚਤੁਰਤਾ ਆਵਈ ਦੁਖ ਦਰਦ ਪੋ ਨਿਕਟ ਨਾ ਤਨ ਨਰ ਕੇ ਰਹੇ ਹੋ ਜੋ ਆ ਕੀ ਇੱਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ 17 ਸੈਸ ਪਣੀ ਜੈ ਅਰਧ ਸੈਸ ਫੁੰਨ ਤੀਨ ਕਹੀ ਜੈ ਭਾਦਰ ਸੁਦੀ ਅਸ਼ਟਮੀ ਰਵਿਵਾਰ ਤੀਰ ਸਤਰ ਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤੀਕ ਨ ਮੰਨਿਓ ਸਿਮਰਤ ਸਸਤਰ ਬੀਦ ਸਬੈ ਬਹੋ ਭੀਦ ਕਹ ਹਮੇਕ ਨ ਜਾਣਿਓ ਸ੍ਰੀ ਇਸ ਪਾਨ ਕਿਰਪਾ ਤੁਮਰੀ ਕਰ ਮੈਂ ਨ ਕਿਹੂ ਸਭ ਤੁਹੀ ਬਖਾਨਿਓ ਦੁਹਿਰਾ ਸਗਲ ਦੁਆਰ ਕੋ ਛੜਕੈ ਜਿਹੋ ਤੁਹਾਰੋ ਦਵਾਰ ਵਾਹੀ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲੇ ਦੁਆਰ ਕੋ ਛਾੜ ਕੇ ਗੇਹੋ ਤੁਹਾਰੋ ਦਵਾਰ ਵਾਹਿਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਵੀ ਸਵੇਰੇ ਸ਼ਾਮ 40 ਦਿਨ ਰੋਜ਼ ਇਸ ਪਾਠ ਨੂੰ ਸੁਨੇਗਾ ਉਦੇਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ ਸਾਰੇ ਕਾਰਜ ਰਾਸ ਕਰਨਗੇ ਦੁੱਖਾਂ ਦਾ ਨਾਸ਼ ਕਰਨਗੇ ਕਾਰੋਬਾਰਾਂ ਚ ਵਾਧਾ ਬੱਚਿਆਂ ਨੂੰ ਵਿਦੇਸ਼ ਯਾਤਰਾ ਚ ਲਾਭ ਤਨਤਨ ਗੁਰੂ ਗੋਬਿੰਦ ਸਿੰਘ ਮਹਾਰਾਜ